ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਭਾਈ ਸਵਰਨ ਸਿੰਘ ਮਟਵਾਣੀ, ਪ੍ਰੈਸ ਸਕੱਤਰ, ਬਾਬਾ ਬੁੱਢਾ ਜੀ ਗ੍ਰੰਥੀ ਭਲਾਈ ਚੈਰੀਟੇਬਲ ਟਰੱਸਟ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮਸ਼ਾਲ ਨਿਊਜ਼ ਚੈਨਲ ਦਾ ਬਹੁਤ ਬਹੁਤ ਧੰਨਵਾਦ, ਜੋ ਸਾਡੀ ਹਰ ਸਮੇਂ ਹਰ ਥਾਂ ਦੇ ਉੱਤੇ ਹਮੇਸ਼ਾ ਵਾਸਤੇ ਕਵਰੇਜ ਕਰਦੇ ਰਹਿੰਦੇ ਆ। ਸੋ ਬੇਨਤੀ ਸੀ, ਉਹ ਅੱਜ ਦੀ ਜੋ ਮੀਟਿੰਗ ਇੱਥੇ ਹੋਈ ਆ ਬਾਬਾ ਬੁੱਢਾ ਜੀ ਗ੍ਰੰਥੀ ਭਲਾਈ ਚੈਰੀਟੇਬਲ ਟਰੱਸਟ, ਸੋ ਇਹਦੀ ਮੀਟਿੰਗ ਅੱਜ ਗੁਰਦੁਆਰਾ ਮੁਕਤ ਸ਼ਹੀਦ ਜੰਡ, ਰੇਲਵੇ ਰੋਡ, ਜੀਤਵਾਲ ਵਿਖੇ ਹੋਈ ਹੈ। ਸੋ ਜਿਹਦੇ ਵਿੱਚ ਧੰਨ ਧੰਨ ਬਾਬਾ ਬੁੱਢਾ ਜੀ ਬ੍ਰਹਮ ਗਿਆਨੀ, ਉਹਨਾਂ ਦੇ ਜਨਮ ਦਿਹਾੜੇ ਨੂੰ ਮਨਾਉਣ ਵਾਸਤੇ ਵਿਚਾਰਾਂ ਹੋਈਆਂ। ਵੱਡੀ ਪੱਧਰ ਤੇ ਜਿਹੜਾ ਇਹ ਬਾਬਾ ਜੀ ਦਾ ਜਿਹੜਾ ਜਨਮ ਦਿਹਾੜਾ ਮਨਾਇਆ ਜਾਣਾ ਹੈ। ਸੋ ਬਹੁਤ ਸਾਰੇ ਗ੍ਰੰਥੀ ਸਿੰਘਾਂ ਨੇ, ਟਰੱਸਟ ਦੇ ਮੈਂਬਰਾਂ ਨੇ ਹਾਜ਼ਰੀਆਂ ਭਰੀਆਂ ਤੇ ਬਹੁਤ ਸਾਰੀਆਂ ਨਵੀਂ ਮੈਂਬਰਸ਼ਿਪ ਵੀ ਦਿੱਤੀ ਗਈ। ਸੋ ਬੇਨਤੀ ਆ, ਸਾਰੇ ਸਿੰਘਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਆਪਾਂ ਇਸ ਸਹਿਯੋਗ ਦੇ ਵਿੱਚ ਬਾਬਾ ਬੁੱਢਾ ਜੀ ਦੇ ਜਨਮ ਦਿਹਾੜਾ ਮਨਾਉਣ ਦੇ ਵਿੱਚ ਸਹਿਯੋਗ ਕਰੀਏ ਤੇ ਵੱਧ ਤੋਂ ਵੱਧ ਗ੍ਰੰਥੀ ਭਲਾਈ ਚੈਰੀਟੇਬਲ ਟਰੱਸਟ ਦੇ ਨਾਲ ਜੁੜੀਏ, ਜੁੜ ਕੇ ਆਪਾਂ ਇਹਦੇ ਜੋ ਪ੍ਰਾਪਤੀਆਂ ਹੈ ਇਹਨਾਂ ਤੋਂ ਲਾਹਾ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬੁੱਢਾ ਜੀ ਗ੍ਰੰਥੀ ਭਲਾਈ ਚੈਰੀਟੇਬਲ ਟਰੱਸਟ, ਜੋ ਕਿ ਗ੍ਰੰਥੀ ਸਿੰਘਾਂ ਦੇ ਆਰਥਿਕ ਲੈਵਲ ਨੂੰ ਉੱਚਾ ਚੁੱਕਣ ਵਾਸਤੇ ਤਤਪਰ ਹੈ, ਗ੍ਰੰਥੀ ਸਿੰਘਾਂ ਦੇ ਜੀਵਨ ਨੂੰ ਉੱਚਾ ਚੁੱਕਣ ਲਈ ਤਤਪਰ ਹੈ, ਜੋ ਗਤੀਵਿਧੀਆਂ ਪਿਛਲੇ 6-7 ਮਹੀਨੇ ਤੋਂ ਟਰੱਸਟ ਵੱਲੋਂ ਸ਼ੁਰੂ ਕੀਤੀਆਂ ਗਈਆਂ ਸਨ, ਉਹਨਾਂ ਗਤੀਵਿਧੀਆਂ ਨੂੰ ਵੇਖਦੇ ਹੋਏ ਦਾਨੀ ਸੱਜਣਾਂ ਵੱਲੋਂ ਬਹੁਤ ਭਾਰੀ ਉਤਸ਼ਾਹ ਮਿਲਣਾ ਸ਼ੁਰੂ ਹੋਇਆ ਹੈ।
ਭਾਵ ਬਾਬਾ ਬੁੱਢਾ ਜੀ ਗ੍ਰੰਥੀ ਭਲਾਈ ਚੈਰੀਟੇਬਲ ਟਰੱਸਟ ਦੀਆਂ ਜੋ ਨੀਤੀਆਂ ਨੇ, ਉਹਨਾਂ ਨੂੰ ਬੂਰ ਪੈਣਾ ਸ਼ੁਰੂ ਹੋਇਆ ਹੈ ਤੇ ਬਹੁਤ ਹੀ ਸਨਮਾਨ ਸਤਿਕਾਰਯੋਗ ਦਾਨੀ ਸੱਜਣਾ ਵੱਲੋਂ ਮਾਇਆ ਦੇ ਗੱਫੇ ਪਹੁੰਚਣੇ ਸ਼ੁਰੂ ਹੋਏ ਨੇ। ਹੁਣੇ-ਹੁਣੇ 36,000 ਰੁਪਏ ਗੁਪਤ ਦਾਨੀ ਪਰਿਵਾਰ ਵੱਲੋਂ ਭੇਜੇ ਗਏ। 21,000 ਰੁਪਏ ਸ੍ਰੀਮਾਨ ਸੰਤ ਬਾਬਾ ਗੁਰਮੀਤ ਸਿੰਘ ਜੀ ਖੋਸਿਆਂ ਵਾਲੇ ਮਹਾਂਪੁਰਖਾਂ ਵੱਲੋਂ, ਜੋ ਉਹਨਾਂ ਦਾ ਅਦਾਰਾ ਹੈ ਸੱਚ ਕੀ ਬੇਲਾ, ਦਿੱਤੇ ਗਏ। ਜੋ ਮਾਇਆਵੀ ਤੌਰ ਤੇ ਦਾਨ ਸਾਡੇ ਕੋਲ ਪਹੁੰਚਣਾ ਸ਼ੁਰੂ ਹੋਇਆ ਹੈ ਤੇ ਅਸੀਂ ਉਹਨਾਂ ਨੀਤੀਆਂ ਨੂੰ ਜਿਹਦੇ ਦੁਆਰੇ ਅਸੀਂ ਜੋ ਸਾਡੇ ਗ੍ਰੰਥੀ ਸਿੰਘ ਭਰਾ ਨੇ ਉਹਨਾਂ ਦੇ ਜੀਵਨ ਬਾਰੇ ਜਾਂ ਉਹਨਾਂ ਦੇ ਆਰਥਿਕ ਲੈਵਲ ਬਾਰੇ ਜੋ ਨੀਤੀਆਂ ਲਾਗੂ ਨੇ ਜਾਂ ਹੋਰ ਲਾਗੂ ਕਰਨੀਆਂ ਹੈ, ਉਸ ਬਾਰੇ ਮੀਟਿੰਗਾਂ ਲਗਾਤਾਰ ਜਾਰੀ ਹੈ। ਪਿਛਲੇ ਦਿਨੀਂ ਬਾਘਾ ਪੁਰਾਣਾ ਸਰਕਲ ਦੇ ਅੰਦਰ ਮੀਟਿੰਗ ਕੀਤੀ ਗਈ। ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ ਗ੍ਰੰਥੀ ਸਿੰਘਾਂ ਦੇ ਅੰਦਰ, ਜਿੱਥੇ ਉਹਨਾਂ ਨੇ ਨੀਤੀਆਂ ਨਾਲ ਸਹਿਮਤੀ ਪ੍ਰਗਟ ਕੀਤੀ, ਉੱਥੇ ਪਿਛਲੇ ਦਿਨੀਂ ਜੋ ਗ੍ਰੰਥੀ ਸਿੰਘ ਦੀ ਮੌਤ ਹੋਈ ਹੈ ਛੱਤ ਡਿੱਗ ਕੇ, ਉਸ ਦਾ ਦੁੱਖ ਜ਼ਾਹਰ ਕੀਤਾ ਤੇ ਜੋ ਸਾਡਾ ਟਰੱਸਟ ਤਤਪਰ ਹੈ ਵੀ ਇਹੋ ਜਿਹੀਆਂ ਘਟਨਾਵਾਂ ਨਾ ਹੋਣ, ਜੇ ਗ੍ਰੰਥੀ ਸਿੰਘਾਂ ਦਾ ਆਰਥਿਕ ਲੈਵਲ ਚੰਗਾ ਹੋਵੇ ਤਾਂ ਉਸ ਨੂੰ ਲੈ ਕੇ ਕਾਰਜ ਕੀਤੇ ਜਾ ਰਹੇ ਨੇ। ਤਾਂ ਜਿੱਥੇ ਬਾਘਾ ਪੁਰਾਣਾ ਮੀਟਿੰਗ ਹੋਈ, ਉੱਥੇ ਸਰਕਲ ਅਜੀਤਵਾਲ ਦੀ ਮੀਟਿੰਗ ਹੋਈ। ਸਿੰਘਾਂ ਵਿੱਚ ਬਹੁਤ ਭਾਰੀ ਉਤਸ਼ਾਹ ਦੇਖ ਕੇ ਮਨ ਗਦਗਦ ਹੋਇਆ। ਇੱਥੇ ਵੀ ਇਸੇ ਤਰ੍ਹਾਂ ਹੀ ਉਹਨਾਂ ਉਸ ਸਿੰਘ ਦੇ ਮੌਤ ਤੇ ਦੁੱਖ ਜ਼ਾਹਰ ਕੀਤਾ ਅਤੇ ਜੋ ਹਰਿਆਣਾ ਕਮੇਟੀ ਨੇ ਪਹੁੰਚ ਕੇ ਉਹ ਪਰਿਵਾਰ ਦੀ ਬਾਂਹ ਫੜੀ ਹੈ, ਉਹਨਾਂ ਦਾ ਧੰਨਵਾਦ ਵੀ ਕੀਤਾ ਤੇ ਨਾਲ ਨਾਲ ਗ੍ਰੰਥੀ ਸਿੰਘਾਂ ਨੂੰ ਪ੍ਰੇਰਿਆ ਵੀ ਜਿੱਥੇ ਆਪਾਂ ਆਪਣੇ ਤੌਰ ਤੇ ਕੰਮ ਕਰਦੇ ਹਾਂ ਵੀ ਸਾਡਾ ਆਰਥਿਕ ਲੈਵਲ ਉੱਚਾ ਹੋਵੇ, ਉੱਥੇ ਆਪਣੇ ਭਾਈਚਾਰੇ ਵਾਸਤੇ ਆਪਾਂ ਕੰਮ ਕਰੀਏ। ਤਾਂ ਗ੍ਰੰਥੀ ਸਿੰਘਾਂ ਵਿੱਚ ਭਾਰੀ ਉਤਸ਼ਾਹ ਨੂੰ ਵੇਖਦੇ ਹੋਏ ਤਾਂ ਉਹ ਸਮਾਂ ਦੂਰ ਨਹੀਂ ਹੈ ਜਦੋਂ ਇਹ ਟਰੱਸਟ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇਗਾ ਤੇ ਗ੍ਰੰਥੀ ਸਿੰਘਾਂ ਦੇ ਆਰਥਿਕ ਲੈਵਲ ਵਾਲੇ ਆਪਣਾ ਜੋ ਕਾਰਜ ਆਰੰਭਿਆ ਹੈ ਉਹ ਮੰਜ਼ਲਾਂ ਨੂੰ ਸਰ ਕਰੇਗਾ। ਇਹ ਸਮਾਂ ਕੋਈ ਦੂਰ ਨਹੀਂ ਹੈ ਜਿਸ ਹਿਸਾਬ ਦੇ ਨਾਲ ਇਹ ਟਰੱਸਟ ਆਪਣਾ ਕੰਮ ਕਰ ਰਿਹਾ ਹੈ। ਵਾਹਿਗੁਰੂ ਕਿਰਪਾ ਕਰੇ, ਇਹ ਟਰੱਸਟ ਇਸੇ ਤਰ੍ਹਾਂ ਹੀ ਆਪਣਾ ਕੰਮ ਕਰਦਾ, ਸੇਵਾ ਕਰਦਾ ਰਹੇ, ਤਾਂ ਕਿ ਜੋ ਸਾਡੇ ਦਾਨੀ ਵੀਰ ਹੈ ਉਹ ਉਤਸ਼ਾਹਤ ਹੋ ਕੇ ਜੋ ਸਾਡੇ ਮਾਇਆ ਹੈ, ਉਹ ਆਪਾਂ ਜੋ ਵੀ ਮਾਇਆ ਆਉਂਦੀ ਉਸ ਨੂੰ ਫੇਸਬੁੱਕ ਰਾਹੀਂ ਜ਼ਾਹਰ ਕੀਤਾ ਜਾਂਦਾ ਹੈ, ਤਾਂ ਕਿ ਕਿਸੇ ਦੇ ਚਿੱਤ ਵਿੱਚ ਇਹ ਨਾ ਹੋਏ ਕਿ ਸਾਡੀ ਮਾਇਆ ਸਥਾਨ ਲੱਗੇਗੀ ਜਾਂ ਨਹੀਂ ਲੱਗੇਗੀ। ਦੂਜੇ ਪੱਖ ਦੇ ਵਿੱਚ ਜੋ ਮਾਇਆ ਹੈ ਗ੍ਰੰਥੀ ਸਿੰਘਾਂ ਆਦਿਕ ਤੇ ਖਰਚਣੀ, ਉਹ ਚੈੱਕਾਂ ਦੁਆਰਾ ਦਿੱਤੀ ਜਾਂਦੀ ਹੈ, ਨਗਦ ਕਿਤੇ ਨਹੀਂ ਦਿੱਤੀ ਜਾਂਦੀ, ਤਾਂ ਕਿ ਉਹ ਵੀ ਪੂਰੀ ਤਰ੍ਹਾਂ ਦੇ ਪਾਰਦਰਸ਼ੀ ਕੰਮ ਹੋਵੇ। ਉਹ ਅਸੀਂ ਰਲ ਮਿਲ ਕੇ ਸਾਰੇ ਟਰੱਸਟੀ ਵੀਰ ਕਰ ਰਹੇ ਹਾਂ। ਸਤਿਗੁਰੂ ਕਿਰਪਾ ਕਰੇ, ਸਾਨੂੰ ਇਹ ਸੇਵਾ ਕਰਨ ਦਾ ਬਲ ਉਦਮ ਉਤਸ਼ਾਹ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।